ਸਾਡੀ ਪਾਰਟੀ ਵੱਲੋਂ ਇਹੀ ਏਜੰਡਾ ਕਿ ਅਸੀਂ ਲੋਕ ਸਭਾ ਦੀਆਂ ਤੇਰ੍ਹਾਂ ਦੀਆਂ ਤੇਰ੍ਹਾਂ ਸੀਟਾਂ ਤੇ ਚੋਣ ਲੜਨੀ ਹੈ ਤੇ ਆਪਦੇ ਦਮ ਤੇ ਚੋਣ ਲੜਨੀ ਹੈ। ਸਾਡਾ ਕਿਸੇ ਨਾਲ ਕੋਈ ਵੀ ਦੇ ਦਸ ਸਾਲ ਬੇਮਿਸਾਲ ਸਰਕਾਰ ਚੱਲੀ, ਹੁਣ ਦੁਬਾਰਾ ਫਿਰ ਕੇਂਦਰ ਦੇ ਵਿੱਚ ਸਾਡੀ ਸਰਕਾਰ ਬਣਨ ਜਾ ਰਹੀ ਹੈ, ਚਾਰ ਸੌ ਤੋਂ ਪਾਰ ਸੀਟਾਂ ਨਾਲ ਬਣਨ ਜਾ ਰਹੀ ਹੈ।
ਤੇ ਮੋਦੀ
ਜੋ ਕਰਮਜੀਤ ਅਨਮੋਲ ਨੂੰ ਟਿਕਟ ਦਿੱਤੀ ਹੈ, ਲੋਕ ਇਹ ਕਹਿ ਰਹੇ ਆ ਕਿ ਅੱਜ ਤੋਂ ਪਹਿਲਾਂ ਕਰਮਜੀਤ ਅਨਮੋਲ ਜੀ ਕਿੱਥੇ ਸੀ? ਲੋਕ ਸਭਾ ਹਲਕਾ ਫਰੀਦਕੋਟ ਦੇ ਵਿੱਚ ਨਾ ਤਾਂ ਉਹ ਪਹਿਲੋਂ ਆਏ, ਨਾ ਹੀ ਉਹਨਾਂ ਦਾ ਇੱਥੇ ਕੋਈ ਜੀ ਦੇ ਕੀਤੇ ਹੋਏ ਕੰਮਾਂ ਦੇ ਨਾਲ ਆ।
ਮੋਦੀ ਸਿਸਟਮ
ਲੋਕ ਮੋਦੀ ਜੀ ਨੂੰ ਵੋਟ ਪਾਉਣਗੇ। ਸਾਡਾ ਹਰ ਇੱਕ ਕੈਂਡੀਡੇਟ ਹਰੇਕ ਸੀਟ ਦੇ ਉੱਤੇ ਨਰਿੰਦਰ ਮੋਦੀ ਜੀ ਬਣ ਕੇ ਚੁਣਾਵ ਲੜ।
ਪਰ ਰਿਹਾ ਤੇ
ਮੀਡੀਆ ਤੇ ਤੇ ਲੋਕਾਂ 'ਚ ਜਿਹੜੀ ਚਰਚਾ ਚੱਲ ਰਹੀ ਆ ਉਹ ਜ਼ਰੂਰ ਚੱਲ ਰਹੀ ਆ, ਪਰ ਸਾਡੇ ਪਾਰਟੀ ਵੱਲੋਂ ਹਜੇ ਕੋਈ ਵੀ ਕੈਂਡੀਡੇਟ ਨਾ ਤਾਂ ਅਨਾਉਂਸ ਕੀਤਾ, ਨਾ ਕਿਸੇ ਤੇ ਚਰਚਾ ਚੱਲ ਰਹੀ ਹੈ। ਜੋ ਵੀ ਚਰਚਾ ਚੱਲਣੀ ਆ।
ਲੋਕ ਸਭਾ ਦੋ ਹਜ਼ਾਰ ਚੌਵੀ ਦਾ ਆਗਾਜ਼ ਹੋ ਚੁੱਕਿਆ ਹੈ। ਹਾਲਾਂਕਿ ਆਮ ਆਦਮੀ ਪਾਰਟੀ ਵੱਲੋਂ ਆਪਣੇ ਉਮੀਦਵਾਰ ਐਲਾਨੇ ਗਏ ਨੇ ਤੇ ਅੱਜ ਜਿਹੜੀ ਦੀ ਗੱਲ ਕਰੀਏ ਤਾਂ ਵੱਡੀ ਅਪਡੇਟ ਸਾਹਮਣੇ ਆਈ ਹੈ ਕਿ ਬੀਜੇਪੀ ਵੱਲੋਂ ਆਪਣੇ ਪੱਧਰ ਦੇ ਉੱਪਰ ਜਿਹੜਾ ਹੈਗਾ ਚੋਣਾਂ ਲੜਨ ਦਾ ਐਲਾਨ ਕੀਤਾ ਗਿਆ। ਕਿਤੇ ਨਾ ਕਿਤੇ ਪਹਿਲਾਂ ਕਿਹਾ ਜਾ ਰਿਹਾ ਸੀ ਅਕਾਲੀ ਦਲ ਦੇ ਨਾਲ ਗੱਠਜੋੜ ਹੋ ਸਕਦਾ ਹੈ, ਪਰ ਆਪਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਬੀਜੇਪੀ ਦੇ ਫਰੀਦਕੋਟ ਤੋਂ ਹਲਕਾ ਇੰਚਾਰਜ ਗੌਰਵ ਕੱਕੜ ਮੌਜੂਦ ਨੇ, ਜ਼ਿਲ੍ਹਾ ਪ੍ਰਧਾਨ। ਗੱਲਬਾਤ ਕਰਦੇ ਹਾਂ। ਗੌਰਵ ਕੱਕੜ ਜੀ, ਗੱਲ ਕਰੀਏ ਆਪਾਂ, ਹੁਣ ਸ਼ੁਰੂਆਤ ਹੋ ਚੁੱਕੀ ਹੈਗੀ ਆ, ਬੀਜੇਪੀ ਵੱਲੋਂ ਸੁਨੀਲ ਜਾਖੜ ਵੱਲੋਂ ਕਹਿ ਦਿੱਤਾ ਗਿਆ ਕਿ ਅਸੀਂ ਤੇਰਾਂ ਸੀਟਾਂ ਤੇ ਆਪੇ ਖੁਦ ਲੜਾਂਗੇ। ਕਿਵੇਂ ਲੱਗਦਾ, ਕੀ ਮਾਹੌਲ ਰਹੇਗਾ ਪੰਜਾਬ ਦੇ ਵਿੱਚ ਬੀਜੇਪੀ ਦਾ?
ਪਹਿਲਾਂ ਤਾਂ ਜੀ ਐਫ ਨਿਊਜ਼ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਜੈ ਸ਼੍ਰੀ ਰਾਮ। ਮੈਂ ਹਮੇਸ਼ਾ ਹੀ ਹਰ ਚੈਨਲ ਤੇ ਜਿੰਨੇ ਵਾਰੀ ਵੀ ਪਿਛਲੇ ਸਮੇਂ ਦੌਰਾਨ ਕੋਈ ਵੀ ਬਿਆਨ ਦਿੱਤਾ ਹੈ, ਇਹੀ ਕਹਿੰਦਾ ਰਿਹਾ ਕਿ ਸਾਡੀ ਪਾਰਟੀ ਵੱਲੋਂ ਇਹੀ ਏਜੰਡਾ ਕਿ ਅਸੀਂ ਲੋਕ ਸਭਾ ਦੀਆਂ ਤੇਰ੍ਹਾਂ ਦੀਆਂ ਤੇਰ੍ਹਾਂ ਸੀਟਾਂ ਤੇ ਚੋਣ ਲੜਨੀ ਹੈ ਤੇ ਆਪਦੇ ਦਮ ਤੇ ਚੋਣ ਲੜਨੀ ਹੈ। ਸਾਡਾ ਕਿਸੇ ਨਾਲ ਕੋਈ ਵੀ ਗੱਠਜੋੜ ਨਹੀਂ, ਕਿਉਂਕਿ ਸਾਡੀ ਪਾਰਟੀ ਵੱਲੋਂ ਕਿਤੇ ਵੀ ਕੋਈ ਵੀ ਜਾਂ ਸਾਡੇ ਸਟੇਟ ਪ੍ਰੈਜ਼ੀਡੈਂਟ ਵੱਲੋਂ ਜਾਂ ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਵੱਲੋਂ ਕਦੀ ਕੋਈ ਗੱਠਜੋੜ ਪ੍ਰਤੀ ਬਿਆਨ ਨਹੀਂ ਆਇਆ ਸੀ। ਇਹ ਅਕਾਲੀ ਦਲ ਵੱਲੋਂ ਹੀ ਜਿਹੜਾ ਬਿਆਨ ਦਿੱਤੇ ਜਾ ਰਹੇ ਸੀ ਵੀ ਅਖਬਾਰਾਂ 'ਚ ਖਬਰਾਂ ਵੀ ਲੱਗੀਆਂ, ਤੁਸੀਂ ਪਿਛਲੇ ਦਿਨਾਂ 'ਚ ਦੇਖਿਆ ਹੋਣਗੇ, ਉੱਥੇ ਸੀਟ ਸ਼ੇਅਰਿੰਗ ਨੂੰ ਲੈ ਕੇ ਵੀ ਵਿੱਚ ਗੱਲਾਂ ਲਿਖੀਆਂ ਗਈਆਂ ਸੀ। ਸਾਡੀ ਭਾਰਤੀ ਜਨਤਾ ਪਾਰਟੀ ਨੇ ਹਮੇਸ਼ਾ ਗਰਾਊਂਡ ਲੈਵਲ ਤੋਂ ਕੰਮ ਕੀਤਾ ਤੇ ਅੱਜ ਵੀ ਸਾਡੇ ਵਰਕਰ ਆ ਗਰਾਊਂਡ ਲੈਵਲ ਤੇ ਹੁੰਮ ਹੁਮਾ ਕੇ ਲੱਗੇ ਹੋਏ ਆ। ਬੂਥ ਲੈਵਲ ਤੋਂ, ਪੰਨਾ ਪ੍ਰਮੁੱਖ ਤੋਂ, ਜ਼ਿਲ੍ਹਾ ਲੈਵਲ ਤੋਂ, ਮੰਡਲ ਲੈਵਲ ਤੋਂ, ਪੰਜਾਬ ਲੈਵਲ ਤੋਂ ਹਰ ਇੱਕ ਬੰਦੇ ਦੀ ਵੱਖੋ ਵੱਖਰੀ ਡਿਊਟੀ ਹੈ ਤਾਂ ਬਾਖੂਬੀ ਨਾਲ ਡਿਊਟੀ ਨਿਭਾ ਰਹੇ ਆ ਤੇ ਅਸੀਂ ਤੇਰ੍ਹਾਂ ਦੀਆਂ ਤੇਰ੍ਹਾਂ ਸੀਟਾਂ 'ਤੇ ਚੋਣ ਲੜਾਂਗੇ ਤੇ ਹੁੰਮ ਹੁਮਾ ਕੇ ਜਿੱਤ ਪ੍ਰਾਪਤ ਕਰਾਂਗੇ।
ਇਹ ਲੱਗਦਾ ਨਹੀਂ ਜਿਵੇਂ ਹੁਣ ਵਿੱਚ ਹੀ ਇਹ ਵੀ ਖਬਰਾਂ ਸਾਹਮਣੇ ਆ ਰਹੀਆਂ ਸੀ ਕਿ ਬਸਪਾ ਨਾਲ ਵੀ ਪੰਜਾਬ ਦੇ ਵਿੱਚ ਸਾਂਝ ਬੀਜੇਪੀ ਦੀ ਹੋ ਸਕਦੀ ਹੈ? ਜੇਕਰ ਕਿਤੇ ਨਾ ਕਿਤੇ ਸਾਂਝਦਾਰੀ ਹੁੰਦੀ ਹੈ ਤੇ ਬੀਜੇਪੀ ਨੂੰ ਵੀ ਫਾਇਦਾ ਸੀ ਜਾਂ ਦੂਜੀ ਪਾਰਟੀਆਂ ਨੂੰ ਫਾਇਦਾ ਸੀ, ਇਹ ਕਿਤੇ ਨਾ ਕਿਤੇ ਸਾਹਮਣੇ ਆ ਸਕਦੀ ਗੱਲ ਹੈ।
ਦੇਖੋ, ਅੱਜ ਲੋਕ ਭਾਰਤੀ ਜਨਤਾ ਪਾਰਟੀ ਦੇ ਵਿੱਚ ਉਮੀਦ ਦੇਖ ਰਹੇ ਆ, ਪੰਜਾਬ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਵੀ ਦੇਖ ਰਹੇ ਆ। ਤੁਸੀਂ ਦੇਖੋ ਕਿ ਮੋਦੀ ਜੀ ਦੇ ਦਸ ਸਾਲ ਬੇਮਿਸਾਲ ਸਰਕਾਰ ਚੱਲੀ, ਹੁਣ ਦੁਬਾਰਾ ਫਿਰ ਕੇਂਦਰ ਦੇ ਵਿੱਚ ਸਾਡੀ ਸਰਕਾਰ ਬਣਨ ਜਾ ਰਹੀ ਹੈ, ਚਾਰ ਸੌ ਤੋਂ ਪਾਰ ਸੀਟਾਂ ਨਾਲ ਬਣਨ ਜਾ ਰਹੀ ਹੈ। ਉਸੇ ਤਰ੍ਹਾਂ ਪੰਜਾਬ ਦੇ ਵਿੱਚ ਲੋਕ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਦੇ ਵਿੱਚ ਨਾਲ ਹੀ ਜਿਹੜੇ ਸਿਆਸੀ ਮਾਹਰ ਆ ਜਾਂ ਸਿਆਸੀ ਲੋਕ ਆ, ਉਹ ਦੋ ਹਜ਼ਾਰ ਸਤਾਈ ਦਾ ਬਦਲ ਵੀ ਦੇਖ ਰਹੇ ਆ, ਕਿਉਂਕਿ ਪੰਜਾਬ ਦੇ ਵਿੱਚ ਅੱਜ ਤੁਸੀਂ ਦੇਖੋ, ਚਾਹੇ ਜ਼ਹਿਰੀਲੀ ਸ਼ਰਾਬ ਨਾਲ ਮੌਤਾਂ ਹੋਣ, ਚਾਹੇ ਨਸ਼ਾ ਹੋਵੇ, ਚਾਹੇ ਗੁੰਡਾਗਰਦੀ ਹੋਵੇ, ਚਾਹੇ ਲੁੱਟ ਖਸੁੱਟ ਹੋਵੇ, ਚਾਹੇ ਪੰਜਾਬ ਦੀ ਕਾਨੂੰਨ ਵਿਵਸਥਾ ਹੋਵੇ, ਅੱਜ ਜਿਹੜੇ ਪੰਜਾਬ ਦਾ ਹਰੇਕ ਚਾਹੇ ਵੋਟਰ ਹੈ, ਚਾਹੇ ਬਿਜ਼ਨਸਮੈਨ ਹੈ, ਚਾਹੇ ਕੋਈ ਵੱਡਾ ਇੰਡਸਟਰੀਲਿਸਟ ਹੈ, ਹਰੇਕ ਬੰਦਾ ਘੁਟਨ ਮਹਿਸੂਸ ਕਰ ਰਿਹਾ ਕਿ ਲੋਕ ਪਛਤਾ ਰਹੇ ਨੇ ਕਿ ਅਸੀਂ ਉਹ ਸਰਕਾਰ ਚੁਣ ਲਈ, ਨਾ ਤਾਂ ਸਾਡੇ ਮਾਲ ਦੀ ਰਾਖੀ ਹੋ ਰਹੀ, ਨਾ ਸਾਡੀ ਜਾਨ ਦੀ ਰਾਖੀ ਹੋ ਰਹੀ, ਨਾ ਸਾਡੇ ਪਰਿਵਾਰ ਦੀ ਰਾਖੀ ਹੋ ਰਹੀ ਹੈ। ਪਿਛਲੇ ਦਿਨਾਂ 'ਚ ਤੁਸੀਂ ਦੇਖੀਆਂ ਕਈ ਘਟਨਾ, ਘਰ ਦੇ ਅੰਦਰ ਵੜ ਕੇ ਵੀ ਬੰਦੇ ਦਾ ਮਰਡਰ ਕਰ ਦਿੱਤਾ ਗਿਆ। ਘਰ ਦੇ ਅੰਦਰ ਵੜ ਕੇ ਵੀ ਦਸ ਵੀਹ ਬੰਦੇ ਵੜਦੇ ਆ, ਗੁੰਡਾਗਰਦੀ ਕਰਦੇ ਆ, ਬੰਦੇ ਨੂੰ ਕੁੱਟਮਾਰ ਕਰਦੇ, ਉਹਦੀਆਂ ਚੀਜ਼ਾਂ ਭੰਨ ਦਿੰਦੇ ਆ। ਸੋ ਜਿਹੜਾ ਕਾਨੂੰਨ ਵਿਵਸਥਾ ਪੰਜਾਬ ਦੀ ਅੱਜ ਬਿਲਕੁਲ ਮਾੜੀ ਹੋ ਚੁੱਕੀ ਆ, ਸਰਕਾਰ ਦਾ ਇਹਦੇ 'ਤੇ ਕੰਟਰੋਲ ਨਹੀਂ। ਸੋ ਲੋਕਾਂ ਨੂੰ ਪਤਾ ਕਿ ਇੱਕ ਭਾਰਤੀ ਜਨਤਾ ਪਾਰਟੀ ਹੈ ਜੋ ਸਾਨੂੰ ਵਧੀਆ ਪ੍ਰਸ਼ਾਸਨ, ਵਧੀਆ ਸਾਨੂੰ ਕਾਨੂੰਨ ਵਿਵਸਥਾ ਦੇ ਰਹੀ ਹੈ। ਦੂਜੀਆਂ ਸਟੇਟਾਂ ਦੇ ਵਿੱਚ ਅਤੇ ਪੰਜਾਬ ਦੇ ਵਿੱਚ ਵੀ ਲੋਕ ਬਦਲ ਦੇਖ ਰਹੇ ਆ, ਜਿਵੇਂ ਯੂਪੀ ਦੇ ਵਿੱਚ ਸਾਡੀ ਸਰਕਾਰ ਆ, ਉੱਥੋਂ ਗੁੰਡਾਗਰਦੀ ਦਾ ਖਾਤਮਾ ਹੋਇਆ, ਨਸ਼ੇ ਦਾ ਖਾਤਮਾ ਹੋਇਆ, ਜੋ ਇੱਕ ਸਹਿਮ ਦਾ ਮਾਹੌਲ ਦੂਜੇ ਗੈਂਗਸਟਰਾਂ ਨੇ, ਗੁੰਡਿਆਂ ਨੇ ਪੈਦਾ ਕੀਤਾ ਹੋਇਆ ਸੀ, ਜੇ ਉਹਦਾ ਲੱਕ ਤੋੜਿਆ ਤਾਂ ਯੋਗੀ ਸਾਹਿਬ ਨੇ ਤੋੜਿਆ, ਮੋਦੀ ਸਾਹਿਬ ਦੀ ਅਗਵਾਈ ਵਾਲੀ ਸਰਕਾਰ ਨੇ ਤੋੜਿਆ, ਅਮਿਤ ਸ਼ਾਹ ਜੀ ਦੀ ਚੰਗੀ ਸੋਚ ਨੇ ਤੋੜਿਆ। ਉਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਅਮਿਤ ਸ਼ਾਹ ਦੀ ਚੰਗੀ ਸੋਚ, ਮੋਦੀ ਦੇ ਨੇਤਰਤਵ ਵਿੱਚ, ਜਾਖੜ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਸਾਡੀ ਸਰਕਾਰ ਬਣੂਗੀ।
ਆਪਾਂ ਫਰੀਦਕੋਟ ਹਲਕੇ ਦੀ ਗੱਲ ਕਰੀਏ ਤਾਂ ਕਰਮਜੀਤ ਅਨਮੋਲ ਨੂੰ ਆਮ ਆਦਮੀ ਪਾਰਟੀ ਵੱਲੋਂ ਟਿਕਟ ਦੇ ਦਿੱਤੀ ਗਈ ਹੈ। ਹਾਲਾਂਕਿ ਹੋਰ ਉਮੀਦਵਾਰ ਕਿਸੇ ਵੀ ਪਾਰਟੀ ਵੱਲੋਂ ਨਹੀਂ ਲਾਏਂਗੇ, ਨਾ ਹੀ ਬੀਜੇਪੀ ਵੱਲੋਂ ਲਾਏਂਗੇ। ਕੀ ਲੱਗਦਾ ਕਿ ਅ, ਕਰਮਜੀਤ ਅਨਮੋਲ ਲੋਕਾਂ ਦੇ ਜੋ ਆਮ ਆਦਮੀ ਪਾਰਟੀ ਵੱਲੋਂ ਕੀਤੇ ਹੋਏ ਕੰਮ ਦੇ ਆਧਾਰ ਤੇ ਵੋਟ ਮਿਲੂਗੀ ਤੇ ਬੀਜੇਪੀ ਨੂੰ ਜਿਹੜਾ ਹੈਗਾ ਅ, ਮੁਕਾਬਲੇ ਦੇ ਵਿੱਚ ਇੱਕ ਵਧੀਆ ਕੈਂਡੀਡੇਟ ਦੇਣਾ ਪੈਣਾ?
ਦੇਖੋ, ਭਾਰਤੀ ਜਨਤਾ ਪਾਰਟੀ ਵਰਕਰਾਂ ਦੀ ਪਾਰਟੀ ਹੈ। ਮੈਂ ਵੀ ਇੱਕ ਵਰਕਰ ਹਾਂ, ਨਿਮਾਣਾ ਜਿਹਾ ਵਰਕਰ ਹਾਂ। ਬਾਕੀ ਜੋ ਕਰਮਜੀਤ ਅਨਮੋਲ ਨੂੰ ਟਿਕਟ ਦਿੱਤੀ ਹੈ, ਲੋਕ ਇਹ ਕਹਿ ਰਹੇ ਆ ਕਿ ਅੱਜ ਤੋਂ ਪਹਿਲਾਂ ਕਰਮਜੀਤ ਅਨਮੋਲ ਜੀ ਕਿੱਥੇ ਸੀ? ਲੋਕ ਸਭਾ ਹਲਕਾ ਫਰੀਦਕੋਟ ਦੇ ਵਿੱਚ ਨਾ ਤਾਂ ਉਹ ਪਹਿਲੋਂ ਆਏ, ਨਾ ਹੀ ਉਹਨਾਂ ਦਾ ਇੱਥੇ ਕੋਈ ਸਿਸਟਮ। ਦੂਜੀ ਗੱਲ, ਲੋਕ ਮੋਦੀ ਜੀ ਦੇ ਕੀਤੇ ਹੋਏ ਕੰਮਾਂ ਦੇ ਨਾਲ ਹੈ, ਚਾਹੇ ਆਵਾਸ ਯੋਜਨਾ ਜਿਹਦੇ ਨਾਲ ਲੋਕਾਂ ਦੇ ਘਰ ਬਣੇ ਆ, ਚਾਹੇ ਉਜਲਾ ਯੋਜਨਾ ਜਿਹਦੇ ਨਾਲ ਸਿਲੰਡਰ ਮਿਲੇ ਆ, ਚਾਹੇ ਗਰੀਬ ਕਲਿਆਣ ਅੰਨ ਯੋਜਨਾ ਜਿਹਦੇ ਨਾਲ ਹਰ ਇੱਕ ਪਰਿਵਾਰ ਨੂੰ ਕਣਕ ਮਿਲ ਰਹੀ ਆ, ਪੰਦਰਾਂ ਪੰਦਰਾਂ ਹਜ਼ਾਰ ਦੀ ਰਾਸ਼ੀ ਜਿਹੜੀ ਬਾਥਰੂਮ ਲੈਟਰਿੰਗ ਬਣਾਉਣ ਨੂੰ ਮਿਲ ਰਹੀ ਹੈ। ਲੋਕ ਮੋਦੀ ਜੀ ਦੇ ਕੀਤੇ ਹੋਏ ਕੰਮਾਂ ਦੇ ਨਾਲ ਆ, ਲੋਕ ਮੋਦੀ ਜੀ ਨੂੰ ਵੋਟ ਪਾਉਣਗੇ। ਸਾਡਾ ਹਰ ਇੱਕ ਕੈਂਡੀਡੇਟ ਹਰੇਕ ਸੀਟ ਦੇ ਉੱਤੇ ਨਰਿੰਦਰ ਮੋਦੀ ਜੀ ਬਣ ਕੇ ਚੁਣਾਵ ਲੜ ਰਿਹਾ ਅਤੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਵੀ ਨਰਿੰਦਰ ਮੋਦੀ ਬਣ ਕੇ ਵਰਕ ਕਰ ਰਹੇ ਆ। ਸੋ ਲੋਕਾਂ ਨੇ ਇਸ ਵਾਰ ਦੀਆਂ ਜਿੰਨੀਆਂ ਸੀਟਾਂ ਪੰਜਾਬ ਦੀਆਂ ਨਰਿੰਦਰ ਮੋਦੀ ਜੀ ਨੂੰ ਦੇਣੀਆਂ, ਦੇਸ਼ ਭਰ 'ਚ ਤਾਂ ਦੇ ਹੀ ਰਹੇ ਆ ਅਤੇ ਪੰਜਾਬ ਦੇ ਵਿੱਚ ਵੀ ਜਿਹੜੇ ਰਿਜ਼ਲਟ ਆਉਣਗੇ ਬਹੁਤ ਵਧੀਆ ਆਉਣਗੇ ਅਤੇ ਵਿਰੋਧੀਆਂ ਦਾ ਪੀਪਾ ਖਾਲੀ ਨਿਕਲਣਾ। ਚਾਹੇ ਕਰਮਜੀਤ ਅਨਮੋਲ ਲਿਆਉਣ, ਚਾਹੇ ਚੰਨੀ ਨੂੰ ਲਿਆਉਣ, ਦੂਜੀਆਂ ਪਾਰਟੀਆਂ ਵਾਲੇ ਜਿਹਨੂੰ ਮਰਜ਼ੀ ਲਿਆਉਣ, ਲੋਕ ਮੋਦੀ ਜੀ ਦੇ ਨਾਲ ਆ, ਮੋਦੀ ਜੀ ਦੇ ਕੰਮਾਂ ਦੇ ਨਾਲ ਆ ਅਤੇ ਮੋਦੀ ਜੀ ਨੂੰ ਜਿਤਾਉਣਗੇ।
ਅ, ਗੌਰਵ ਜੀ, ਆਪਾਂ ਜੇ ਗੱਲ ਕਰੀਏ ਤਾਂ ਇੱਕ ਪਾਸੇ ਹੁਣ ਕਿਸਾਨੀ ਸੰਘਰਸ਼ ਚੱਲ ਰਿਹਾ ਆਪਣੀਆਂ ਮੰਗਾਂ ਨੂੰ ਲੈ ਕੇ ਤੇ ਦੂਜੇ ਪਾਸੇ ਅ, ਅਰਵਿੰਦ ਕੇਜਰੀਵਾਲ ਉੱਪਰ ਜਿਹੜੇ ਹੈਗੇ ਈਡੀ ਵੱਲੋਂ ਕਾਰਵਾਈ ਕੀਤੀ ਗਈ ਹੈ, ਕਿ ਇਹਨਾਂ ਚੀਜ਼ਾਂ ਦਾ ਅਸਰ ਪੰਜਾਬ ਦੇ ਵਿੱਚ ਦੀ ਰਾਜਨੀਤੀ ਵਿੱਚ ਦੇਖਣ ਨੂੰ ਮਿਲੇਗਾ? ਲੋਕ ਕਿਤੇ ਇਹਨੇ ਕਿਤੇ ਜਿਵੇਂ ਪਿਛਲੀ ਵਾਰ ਬੀਜੇਪੀ ਦਾ ਵਿਰੋਧ ਹੋਇਆ ਸੀਗਾ, ਕਿਤੇ ਨਾ ਕਿਤੇ ਇਹ ਚੀਜ਼ ਦਾ ਸਾਹਮਣਾ ਕਰਨਾ ਪੈ ਸਕਦਾ ਬੀਜੇਪੀ ਨੂੰ ਫਿਰ?
ਦੇਖੋ, ਲੋਕ ਅੱਜ ਪੜ੍ਹੇ ਲਿਖੇ ਆ, ਸਿਆਣੇ ਆ, ਸੂਝਵਾਨ ਆ। ਪੰਜਾਬ ਦੇ ਲੋਕ ਬਹੁਤ ਹੀ ਜੁਝਾਰੂ, ਮਿਹਨਤੀ ਅਤੇ ਸੂਝਵਾਨ ਲੋਕ ਆ। ਲੋਕ ਸਭ ਰਾਜਨੀਤੀ ਸਮਝਦੇ ਆ। ਜਿਸ ਤਰ੍ਹਾਂ ਪਿੱਛੇ ਜੇ ਸਿਆਸੀ ਬਿਆਨ ਵੀ ਦਿੱਤੇ ਕਈ ਆਗੂਆਂ ਨੇ, ਕਈ ਜਥੇਬੰਦੀਆਂ ਦੇ ਆਗੂਆਂ ਨੇ, ਲੋਕ ਸਭ ਭਲੀ ਭਾਂਤੀ ਜਾਣਦੇ ਆ। ਲੋਕ ਮੋਦੀ ਜੀ ਦੇ ਨਾਲ ਆ। ਕਿਸਾਨਾਂ ਵਾਸਤੇ ਮੋਦੀ ਸਾਹਿਬ ਨੇ ਕਿਸਾਨ ਸਨਮਾਨ ਨਿਧੀ ਲੈ ਕੇ ਆਂਦੀ, ਦੋ ਦੋ ਹਜ਼ਾਰ ਰੁਪਈਆ ਉਹਨਾਂ ਦੇ ਖਾਤੇ 'ਚ ਪਾਇਆ ਜਾਂਦਾ। ਪਿਛਲੇ ਸੱਤਰ ਸਾਲ ਤੋਂ ਕਰੀਬ ਤੁਸੀਂ ਦੇਖ ਲਓ, ਕਿਸੇ ਨੇ ਵੀ ਕਿਸਾਨਾਂ ਬਾਰੇ ਨਹੀਂ ਸੋਚਿਆ। ਉਸੇ ਤਰ੍ਹਾਂ ਚਾਹੇ ਖਾਦਾਂ ਦੀ ਸ਼ੋਰਟੇਜ ਸੀ, ਉਹਦੇ 'ਤੇ ਮੋਦੀ ਸਾਹਿਬ ਨੇ ਕੰਮ ਕੀਤਾ, ਫਸਲ ਬੀਮਾ 'ਤੇ ਮੋਦੀ ਸਾਹਿਬ ਨੇ ਕੰਮ ਕੀਤਾ। ਅੱਜ ਇੱਕ ਨਵੀਂ ਟੈਕਨੋਲੋਜੀ ਜਿਹੜੀ ਖੇਤੀ ਲਈ ਲੈ ਕੇ ਆਂਦੀ ਹੈ, ਡਰੋਨ ਨਾਲ ਜਿਹੜੀ ਹੈ ਖੇਤੀ ਕਰਨ ਲਈ, ਰੇਹ ਸਪਰੇਅ ਕਰਨ ਲਈ, ਸਾਨੂੰ ਜਿਹੜੀ ਹੈ ਸਪਰੇਅ ਕਰਨ ਵਾਸਤੇ ਮੋਦੀ ਸਾਹਿਬ ਨੇ ਡਰੋਨ ਦੀ ਜਿਹੜੀ ਟੈਕਨੋਲੋਜੀ ਲਿਆਂਦੀ, ਜਿਹਦੇ ਨਾਲ ਕਿਸਾਨਾਂ ਦੀ ਲੇਬਰ ਵੀ ਬਚੂਗੀ, ਸਮਾਂ ਵੀ ਬਚੂਗਾ ਅਤੇ ਜਲਦੀ ਉਹਦਾ ਕੰਮ ਹੋਊਗਾ ਅਤੇ ਉਸ ਨਾਲ ਜਿਹੜੀ ਉਹਦੀ ਟ੍ਰੇਨਿੰਗ ਦਿੱਤੀ ਜਾਂਦੀ ਆ, ਉਹਦੇ 'ਚ ਵੀ ਬਹੁਤ ਬੈਨੀਫਿਟ ਆ। ਸੋ ਮੋਦੀ ਸਾਹਿਬ ਦੇਸ਼ ਅੱਗੇ ਵੱਧ ਰਿਹਾ ਅਤੇ ਕਿਸਾਨਾਂ ਦੀ ਖੇਤੀ ਦੇ ਵਿੱਚ ਵੀ ਨਵੀਆਂ ਨਵੀਆਂ ਤਕਨੀਕਾਂ ਲਿਆ ਕੇ ਸਾਡੇ ਕਿਸਾਨ ਭਾਈਚਾਰਿਆਂ ਨੂੰ ਬਹੁਤ ਜ਼ਿਆਦਾ ਫਾਇਦਾ ਹੋ।
ਮੇਰਾ ਲਾਸਟ ਸਵਾਲ ਹੈ, ਅ, ਫਰੀਦਕੋਟ ਹਲਕੇ ਦੀ ਗੱਲ ਕਰੀਏ ਤਾਂ ਖਬਰਾਂ ਚੱਲ ਰਹੀਆਂ ਸਨ ਕਿ ਅ, ਅ, ਹੰਸਰਾਜ ਹੰਸ ਜੀ ਨੂੰ ਇੱਥੇ ਲਿਆਇਆ ਜਾ ਸਕਦਾ ਹੈ। ਕੀ ਲੱਗਦਾ ਕਿ ਅ, ਪਾਰਟੀ ਇਸ ਤੇ ਵਿਚਾਰ ਕਰ ਰਹੀ ਹੈ ਜਾਂ ਕੋਈ ਹੋਰ ਉਮੀਦਵਾਰ ਅ, ਅ, ਲਿਆਂਦਾ ਜਾ ਸਕਦਾ?
ਭਾਰਤੀ ਜਨਤਾ ਪਾਰਟੀ ਦਾ ਮੈਂ ਤਾਂ ਇੱਕ ਕਾਰਜਕਰਤਾ ਜੀ, ਜਿਹੜੀ ਟਿਕਟ ਦੇਣੀ ਆ ਉਹ ਮਾਨਯੋਗ ਪਾਰਲੀਮੈਂਟ ਬੋਰਡ ਨੇ ਵੀ ਦੇਣੀ ਆ। ਜੋ ਪਾਰਲੀਮੈਂਟ ਬੋਰਡ ਫੈਸਲਾ ਕਰੂ ਸਾਨੂੰ ਮਨਜ਼ੂਰ ਹੋਊ। ਪਰ ਮੀਡੀਆ 'ਤੇ ਅਤੇ ਲੋਕਾਂ 'ਚ ਜਿਹੜੀ ਚਰਚਾ ਚੱਲ ਰਹੀ ਆ ਉਹ ਜ਼ਰੂਰ ਚੱਲ ਰਹੀ ਆ, ਪਰ ਸਾਡੇ ਪਾਰਟੀ ਵੱਲੋਂ ਹਜੇ ਕੋਈ ਵੀ ਕੈਂਡੀਡੇਟ ਨਾ ਤਾਂ ਅਨਾਊਂਸ ਕੀਤਾ, ਨਾ ਕਿਸੇ 'ਤੇ ਚਰਚਾ ਚੱਲ ਰਹੀ ਹੈ। ਜੋ ਵੀ ਚਰਚਾ ਚੱਲਣੀ ਆ ਮਾਨਯੋਗ ਪੰਜਾਬ ਦੀ ਕੋਰ ਕਮੇਟੀ ਅਤੇ ਕੇਂਦਰੀ ਪਾਰਲੀਮੈਂਟ ਬੋਰਡ ਨੇ ਕਰਨੀ ਹੈ। ਜੋ ਫੈਸਲਾ ਕਰਨਗੇ ਸਾਨੂੰ ਮਨਜ਼ੂਰ ਹੋਊ, ਪਰ ਸਾਡਾ ਜਿਹੜਾ ਕੈਂਡੀਡੇਟ ਆ ਉਹ ਕਮਲ ਦਾ ਫੁੱਲ ਆ, ਮਾਨਯੋਗ ਮੋਦੀ ਸਾਹਿਬ ਆ। ਅਸੀਂ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਚੋਣ ਲੜ ਰਹੇ ਹਾਂ ਅਤੇ ਜਿੱਤਾਂਗੇ।
ਧੰਨਵਾਦ ਜੀ। ਸੋ ਇਹ ਸਨ ਗੌਰਵ ਕੱਕੜ, ਜਿਨ੍ਹਾਂ ਵੱਲੋਂ ਬਾਖੂਬੀ ਦੱਸਿਆ ਕਿ ਕੀ ਅ, ਲੋਕ ਸਭਾ ਚੋਣਾਂ ਦੇ ਵਿੱਚ ਤੇਰਾਂ ਤੇਰਾਂ ਸੀਟਾਂ ਉੱਪਰ ਬੀਜੇਪੀ ਜਿਹੜੀ ਆਪਣੀ ਖੁਦ ਅ, ਲੜੀ ਚੋਣ ਲੜੇਗੀ ਅਤੇ ਕਿਤੇ ਨਾ ਕਿਤੇ ਵੱਡੀ ਮਾਰਜਨ ਦੇ ਨਾਲ ਜਿੱਤ ਪ੍ਰਾਪਤ ਕਰੇਗੀ। ਕੈਮਰਾਮੈਨ ਧਰਮਿੰਦਰ ਨਾਲ ਫਰੀਦਕੋਟ ਖਬਰਾਂ ਲਈ ਜਗਤਾਰ ਸਿੰਘ।